ਪਹਿਲੀ ਖਬਰ ਇਹ ਸੀਗੀ ਵੀ ਧੀਮਾਨ ਸਾਹਿਬ ਦੇ ਘਰੇ ਤੇ ਰੂਜ਼ਨ ਸਾਹਿਬ ਦੇ ਘਰੇ ਈਡੀ ਪਹੁੰਚੀ ਹੋਈ ਹੈ।
ਹਾਂ ਜੀ, ਮੇਰੇ ਕੋਲ ਇਹ ਖਬਰ ਸੀ, ਪਰ ਮੈਨੂੰ ਬਾਕਰਪੁਰ ਪਿੰਡ ਤੋਂ ਫੋਨ ਆਇਆ ਕਿਸਾਨਾਂ ਦਾ, ਤੇ ਕਹਿੰਦੇ ਬਾਕਰਪੁਰ ਪਿੰਡ ਨੂੰ ਘੇਰਾ ਪਾਇਆ, 30-40 ਗੱਡੀਆਂ ਹੈਗੀਆਂ ਤੇ ਅਮਰੂਦ ਬਾਗ ਸਕੈਮ ਵਾਲੇ ਦੇ ਘਰੇ ਈਡੀ ਹੈ।
ਅਮਰੂਦ ਘੁਟਾਲਾ ਹੈ ਕੀ ਹੈ, ਕਿੱਦਾਂ ਇਹਨਾਂ ਅਫਸਰਾਂ ਦੀ ਸ਼ਮੂਲੀਅਤ ਹੈ?
ਦੇਖੋ ਜੀ, ਜਿੱਦਾਂ ਮੋਹਾਲੀ ਸ਼ਹਿਰ ਨੂੰ ਡਿਵੈਲਪ ਕਰਨਾ, ਅੱਗੇ ਕਿਸਾਨਾਂ ਕੋਲੋਂ ਲੈ ਕੇ ਜ਼ਮੀਨ ਨਵੇਂ ਸੈਕਟਰ ਡਿਵੈਲਪ ਕਰਨੇ ਆ, ਉਦੋਂ ਉਹਨੇ ਸਕੈਮ ਕਰਕੇ ਪੈਸੇ ਕਮਾਉਣ ਦੀ ਪਲੈਨਿੰਗ ਬਣਾ ਲਈ। ਕਿਸਾਨਾਂ ਕੋਲੋਂ ਜ਼ਮੀਨਾਂ ਖੇਤੀ ਲਈ ਠੇਕੇ ਤੇ ਲੈ ਲਈਆਂ, ਕਿਸੇ ਦੇ ਕੋਲ 50,000, ਕਿਸੇ ਕੋਲ 40,000, ਕਿਸੇ ਤੋਂ ਲੱਖ ਰੁਪਏ 'ਚ ਲੈ ਲਈਆਂ। ਬਹੁਤ ਸਾਰੇ ਲੋਕਾਂ ਨੇ, ਉਹ ਜੋ ਭੁਪਿੰਦਰ ਸਿੰਘ ਡੀਲਰ ਹੈ ਤੇ ਹੋਰ ਕਈ ਲੋਕ ਹੈ।
ਇਹ ਵੀ ਸ਼ਾਮਲ ਸੀ?
ਹਾਂ, ਇਹ ਸਾਰੇ ਸ਼ਾਮਲ ਹੈ। ਘਪਲੇਬਾਜ਼ਾਂ ਨਾਲ ਮਿਲ ਕੇ ਪੈਸੇ ਪੂਸੇ ਦੇ ਕੇ ਉੱਤੇ ਵੱਧ ਬੂਟੇ ਲਗਾ ਲਏ।
ਸਿੱਧੇ ਸ਼ਬਦਾਂ 'ਚ ਕਹੀਏ, ਬਹਿੰਦੀ ਗੰਗਾ 'ਚ ਜਿਹੜਾ ਹੱਥ ਧੋ ਸਕਿਆ ਧੋ ਲੇ।
ਬਿਲਕੁਲ ਜੀ, ਇੱਕ ਦੋ ਨੂੰ ਛੱਡ ਕੇ ਲਗਭਗ ਸਾਰੇ ਨੇ ਕੀਤੇ। ਸੱਚੀ ਕਿਸਾਨ ਹੈ ਜਿਨ੍ਹਾਂ ਨੇ ਇਹਨਾਂ ਨੂੰ ਦੇਖਾ ਦੇਖੀ ਅਮਰੂਦ ਲਗਾ ਲਏ ਸੀ, ਉਹਨਾਂ ਨੂੰ ਮੁਆਵਜ਼ਾ ਲੱਖ ਰੁਪਏ ਵੀ ਮਿਲਿਆ ਨਹੀਂ। ਉਹ ਕਹਿੰਦੇ ਸਾਨੂੰ ਲੱਖ ਰੁਪਏ ਦੇਣ ਲਈ ਗਮਾਡਾ ਵਾਲੇ ਤਰਲੇ ਕਰਨੇ ਪੈ ਰਹੇ, ਸਾਨੂੰ ਦੇ ਨਹੀਂ ਰਹੇ, ਤੇ ਸਾਡੇ ਸਾਥੀਆਂ ਨੂੰ ਕਹਿੰਦੇ ਕਰੋੜਾਂ ਰੁਪਏ ਮਿਲ ਗਏ। ਮੈਨੂੰ ਗੱਲ ਹਜਮ ਨਹੀਂ ਹੋਈ। ਅਸੀਂ ਆਪਣੀ ਟੀਮ ਨਾਲ ਥੋੜ੍ਹੀ ਇਨਵੈਸਟੀਗੇਸ਼ਨ ਕਰਨ ਲੱਗ ਪਏ। ਜਦੋਂ ਜ਼ਮੀਨ ਦਾ ਨੋਟਿਸ ਹੋਇਆ ਕਿ ਸਰਕਾਰ ਨੇ ਲੈਣੀ ਹੈ, ਉਦੋਂ ਕਿਸਾਨਾਂ ਕੋਲੋਂ ਠੇਕੇ ਤੇ ਜ਼ਮੀਨ ਲੈ ਕੇ ਉੱਥੇ ਅਮਰੂਦ ਦੇ ਬੂਟੇ ਲਗਾ ਲਏ 2-2 ਇੰਚ ਦੇ। ਬਨੂੜ ਕੋਈ ਸੀਗਾ ਮਾਲੀ, ਉਹਦੇ ਕੋਲ 50 ਰੁਪਏ ਦਾ ਠੇਕਾ ਕਰ ਲਿਆ। ਤੇ ਜਦੋਂ ਅਗਲੇ ਨੋਟਿਸ ਆਏ ਤਾਂ ਸਰਕਾਰ ਨੇ ਜਦੋਂ ਮੁਆਵਜ਼ਾ ਵੰਡਣਾ ਜਾਂ LOI ਜਾਰੀ ਕਰਨੀ, ਤਾਂ ਦੋ ਧਿਰਾਂ ਖੜੀਆਂ ਹੋ ਗਈਆਂ ਸਰਕਾਰ ਕੋਲੇ। ਇੱਕ ਤਾਂ ਕਿਸਾਨ ਜਿਹੜਾ ਜ਼ਮੀਨ ਦਾ ਮਾਲਕ, ਉਹਨੂੰ ਜੋ ਮਿਲਣਾ ਮਿਲੇਗਾ। ਦੂਜਾ ਜਾਲੀ ਕਿਸਾਨ ਤੇ ਡੀਲਰ ਤੇ ਅਫਸਰਾਂ ਦੇ ਬੰਦੇ, ਉਹ ਖੜੇ ਹੋ ਕੇ ਕਹਿੰਦੇ ਸਾਡੀ ਇੱਥੇ ਫਸਲ ਖੜੀ, ਉਹਦਾ ਮੁਆਵਜ਼ਾ ਦੇ ਦਿਓ। ਜਿਹੜੇ ਬੂਟੇ ਸੀ 2 ਇੰਚ ਦੇ, ਉਹਨੂੰ 4-5 ਸਾਲ ਦਾ ਦਰਖਤ ਦਿਖਾਤਾ। ਇੱਕ ਬੂਟੇ ਦੀ ਜਿੰਨੀ ਉਮਰ ਹੈ, ਜਿੰਨੇ ਸਾਲ ਉਹਨੇ ਫਲ ਦੇਣਾ, ਉਹਦੀ ਕੈਲਕੂਲੇਸ਼ਨ ਕਰਕੇ ਅਮਰੂਦ ਦੇ ਬੂਟੇ ਲਈ 5500 ਰੁਪਈਆ ਇੱਕ ਦਰਖਤ ਦਾ ਮੁਆਵਜ਼ਾ ਬਣਦਾ। ਇਹਨਾਂ ਦੀ ਲੱਗੀ ਲਾਟਰੀ, 50 ਰੁਪਈਏ ਦਾ ਬੂਟਾ ਦਿਖਾ ਕੇ ਤੇ 5500 ਰੁਪਏ ਲੈ ਲਏ। ਬਹੁਤੇ ਕੇਸ, 80% ਕੇਸਾਂ 'ਚ ਇਹ ਹੋਇਆ, 50 ਰੁਪਏ ਦਾ ਬੂਟਾ ਵੀ ਨਹੀਂ ਲਗਾਇਆ ਖਾਲੀ ਖੇਤਾਂ 'ਚ।
ਅੱਛਾ।
ਇੱਕ ਤਾਂ ਇਹ ਘਪਲਾ ਹੈਗਾ, ਮੈਦਾਨੀ ਹੈ।
ਮੈਦਾਨੀ ਹੈ।
ਤਾਂ ਇਹਨਾਂ ਅਫਸਰਾਂ ਨੇ, ਇਹਨਾਂ ਮਾਫੀਏ ਨੇ, ਇਹਨਾਂ ਘੁਟਾਲੇਬਾਜ਼ਾਂ ਨੇ ਉੱਥੇ 2 ਤੋਂ ਲੈ ਕੇ 3000 ਦਰਖਤ ਇੱਕ ਏਕੜ 'ਚ ਦਿਖਾਏ। ਪਿਛਲੀ ਸਰਕਾਰ ਦੇ ਸਮੇਂ ਮੈਂ ਖੁਦ ਆਪਣੀ ਈਮੇਲ ਆਈਡੀ ਤੋਂ ਕੰਪਲੇਂਟ ਕੀਤੀ, ਵਾਰ-ਵਾਰ ਉਹਦਾ ਰਿਮਾਈਂਡਰ ਭੇਜਦਾ ਰਿਹਾ। bhagwant mann ਸਰਕਾਰ ਆ ਗਈ। ਜਦੋਂ bhagwant mann ਸਰਕਾਰ ਦਾ ਪਹਿਲਾ ਵਿਧਾਨ ਸਭਾ ਸੈਸ਼ਨ ਸੀ, ਤੁਹਾਨੂੰ ਯਾਦ ਹੈ ਕਿ PSC scam 'ਚ ਵੀ ਅਸੀਂ ਬਾਹਰ ਪਹੁੰਚੇ ਸੀ। ਉਸ ਤੋਂ ਕੁਝ ਦਿਨ ਬਾਅਦ ਮੇਰੀ ਭਗਵੰਤ ਮਾਨ ਸਾਹਿਬ ਨਾਲ ਕਿਸੇ ਥਾਂ ਮੀਟਿੰਗ ਹੋ ਗਈ। 15 ਸਕਿੰਟ ਮੈਂ ਗੱਲ ਕੀਤੀ, ਸਟੇਜ ਤੋਂ ਆ ਰਹੇ ਸੀ। ਮੈਂ ਉਹਨੂੰ ਕਿਹਾ ਵੀ ਸਰ, ਮੈਂ ਤੁਹਾਡੇ ਕੋਲ 15 ਸਕਿੰਟ ਗੱਲ ਕਰਨੀ, ਜਾਣਦੇ ਸੀ ਮਾੜਾ ਮੋਟਾ ਮੈਨੂੰ। ਉਹ ਫਾਈਲ ਦਿੱਤੀ, ਉਹ 'ਚ ਇੱਕ ਅਮਰੂਦ ਬਾਗ ਸਕੈਮ ਦੀ ਫਾਈਲ ਵੀ ਸੀ। ਔਰ ਇਹ ਕਹੀ ਸਰ 3 ਮਿੰਟ ਪੜ੍ਹ ਲਿਓ, ਪੰਜਾਬ ਦਾ ਖਜ਼ਾਨਾ ਭਰ ਜਾਏਗਾ ਜੇ ਕਾਰਵਾਈ ਕਰ ਦੋ ਤਾਂ। ਮੈਨੂੰ ਪਤਾ ਨਹੀਂ ਕੀ ਹੋਇਆ। ਤੇ ਉਸ ਤੋਂ ਬਾਅਦ ਮੈਂ ਸਮਝਦਾ ਸਾਡੀ ਗੱਲ ਸੁਣੀ ਭਗਵੰਤ ਮਾਨ ਸਾਹਿਬ ਨੇ, FIR ਦਰਜ ਕੀਤੀ ਵਿਜੀਲੈਂਸ ਨੇ। FIR ਦਰਜ ਕਰਕੇ ਲਗਭਗ 1.5 ਦਰਜਨ ਲੋਕ ਅਰੈਸਟ ਕੀਤੇ। ਇਹ ਗਮਾਡਾ ਦੇ ਅਧਿਕਾਰੀ ਨੇ ਮਿਲ ਕੇ ਹੋਰ ਨਿਊ ਚੰਡੀਗੜ੍ਹ ਤੇ ਮੋਹਾਲੀ 'ਚ ਹੋਰ ਥਾਂ ਵੀ ਸਕੈਮ ਕੀਤਾ। ਸਾਡੀ ਜਾਣਕਾਰੀ ਇਹ ਸੀ ਕਿ 1000 ਕਰੋੜ ਦੇ ਨੇੜੇ ਤੇੜੇ ਦਾ ਇਹ ਸਕੈਮ ਹੈਗਾ।
ਮਤਲਬ ਕਈ ਥਾਵਾਂ ਤੇ ਆਪਾਂ ਕਹਿ ਲਈਏ ਵੀ ਪੌਦੇ ਵੀ ਨਹੀਂ ਲੱਗੇ ਅਮਰੂਦਾਂ ਦੇ, ਅਮਰੂਦ ਛੱਕ ਸਾਰੇ ਗਏ, ਇਹ ਕਹਿ ਸਕਦੇ ਹਾਂ?
ਬਿਲਕੁਲ ਜੀ, ਬਿਲਕੁਲ, ਛੱਕ ਸਾਰੇ ਗਏ।
38 ਕਰੋੜ ਰੁਪਇਆ ਭਗਵੰਤ ਮਾਨ ਸਾਹਿਬ ਦਾ ਬਿਆਨ ਸੀ ਕਿ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ, ਅਸੀਂ ਹੱਡੀਆਂ ਵਾਪਸ ਆਉਣ ਲਗਾ ਦਿਆਂਗੇ। ਉਹ ਇਹੀ ਸਕੈਮ ਸੀ, ਅਮਰੂਦ ਬਾਗ ਸਕੈਮ।
ਅੱਛਾ, ਇਹ ਵੀ ਸੁਣਨ ਨੂੰ ਮਿਲਿਆ ਸੀ ਕਿ ਧੀਮਾਨ ਉਹਨਾਂ ਨੇ, ਰੂਜ਼ਮ ਉਹਨਾਂ ਨੇ, ਹੋਰ ਜਿਹੜੇ ਦੋਸ਼ੀ ਨੇ ਉਹਨਾਂ ਨੇ ਅਮਾਉਂਟ ਵੀ ਸਰੈਂਡਰ ਕਰਤੀ ਸੀ ਕਿ ਸਾਨੂੰ ਮਾਫੀ ਦੇ ਦਿਓ।
ਜੀ, ਉਹਦੇ ਵਿੱਚ ਕੀ ਹੈ, ਮਾਫੀ ਦੇਣ ਦੀ ਗੱਲ ਨਹੀਂ। ਜਦੋਂ ਠੱਗੀ ਦੀ FIR ਦਰਜ ਹੁੰਦੀ, ਉਹਨੇ ਕਤਲ ਨਹੀਂ ਕੀਤਾ ਹੁੰਦਾ, ਤਾਂ ਠੱਗੀ ਦੇ ਕੇਸਾਂ 'ਚ ਜਦੋਂ ਬੰਦਾ ਜੇਲ੍ਹ 'ਚ ਹੈ ਤਾਂ ਉਹਦੀ ਜ਼ਮਾਨਤ ਹੋਣੀ ਹੀ ਹੁੰਦੀ ਹੈ।
ਅੱਜ ਕੁਝ ਇਹੋ ਜਿਹੀ ਖਬਰ ਆ ਰਹੀ ਹੈ ਕਿ ਧੀਮਾਨ ਉਹਨਾਂ ਨੂੰ ਇਹਨਾਂ ਕੋਈ ਹਿਰਾਸਤ 'ਚ ਲਿਆ ਗਿਆ ਪੁੱਛਗਿੱਛ ਲਈ।
ਦੇਖੋ, ਇਹ ਮੀਡੀਆ ਤੋਂ ਮੈਨੂੰ ਜਾਣਕਾਰੀ ਮਿਲਦੀ ਹੈ ਕਿ 72 ਥਾਵਾਂ ਤੇ ਛਾਪੇਮਾਰੀ ED ਨੇ ਕੀਤੀ ਹੈ ਚੰਡੀਗੜ੍ਹ ਤੇ ਪੰਜਾਬ 'ਚ।
ਕੀ ਲੱਗਦਾ ਹੁਣ ED ਕਿੰਨੀ ਕੁ ਕੜੀ ਹੋ ਕੇ, ਕੈੜੇ ਹੋ ਕੇ ਕਾਰਵਾਈ ਕਰੇਗਾ?
ਦੇਖੋ, ਮੈਨੂੰ ਇਹ ਲੱਗਦਾ ਵੀ ਜੇ ਕੋਈ ਦੋਸ਼ੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਭਾਵੇਂ ਉਹ IAS ਅਫਸਰ ਹੈ, ਭਾਵੇਂ ਕੋਈ PCS ਹੈ, ਭਾਵੇਂ ਕੋਈ ਅਣਜਾਣ ਬੰਦਾ ਹੈ, ਭਾਵੇਂ ਕੋਈ ਪ੍ਰਾਪਰਟੀ ਡੀਲਰ ਹੈ, ਹੋਣੀ ਚਾਹੀਦੀ ਹੈ।
ਸੋ ਅੱਜ ਜਿਵੇਂ ਹੀ ਦਿਨ ਚੜਿਆ ਤਾਂ ED enforcement directorate ਨੇ ਪੰਜਾਬ 'ਚ ਦਸਤਕ ਦੇ ਦਿੱਤੀ ਸੀ, ਦਿੱਤੀ ਵੀ ਸੀਗੀ ਪੰਜਾਬ ਦੇ ਦੋ IAS ਅਫਸਰਾਂ ਦੇ ਘਰੇ, DC Firozpur Rajesh Dhiman ਤੇ ਵਰੁਣ ਰੂਜ਼ਮ IAS। Varun ਰੂਜ਼ਮ ਕੌਣ ਨੇ? LR ਰੂਜ਼ਮ, ਲੱਭੂ ਰਾਮ ਰੂਜ਼ਮ, ਜਿਹੜੇ ਕਿ ਮਨੁੱਖੀ ਅਧਿਕਾਰ ਦੇ ਜੱਜ ਰਹੇ ਨੇ, ਉਹਨਾਂ ਦੇ ਸੁਪੁੱਤਰ ਨੇ। ਇੱਕ ਚੰਗੀ ਸਾਖ ਜਿਹੜੀ ਹੈ ਰੂਜ਼ਮ ਦੀ ਬਣੀ ਹੋਈ ਸੀਗੀ ਤੇ ED ਨੇ ਸਵੇਰ ਦਾ ਆਪਾਂ ਕਹੀਏ ਦੋਨਾਂ ਨੂੰ ਨੱਪਿਆ ਹੋਇਆ। ਉਹ ਮਾਮਲਾ ਕੀ ਹੈ? ਮਾਮਲਾ ਸੀ ਜ਼ਿਲ੍ਹਾ ਮੋਹਾਲੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦਾ ਪਿੰਡ ਬਾਕਰਪੁਰ ਦਾ ਫਰਜ਼ੀ ਅਮਰੂਦ ਘੁਟਾਲਾ। ਇਸ ਘੁਟਾਲੇ ਨੂੰ ਲੈ ਕੇ ਆਵਾਜ਼ ਬੁਲੰਦ ਕਰਨ ਵਾਲੇ ਸਤਨਾਮ ਦਾਊ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਦਾਊ ਸਾਹਿਬ, ਤੁਸੀਂ ਵੀ ਅੱਜ ਸਵੇਰੇ ਜਦੋਂ ਉੱਠੇ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਬਹੁਤ ਮਿਹਰਬਾਨੀ।
ਹਾਂ, ਤੁਸੀਂ ਵੀ ਅੱਜ ਸਵੇਰੇ ਉੱਠੇ, ਪਹਿਲੀ ਖਬਰ ਇਹੀ ਸੀਗੀ ਵੀ ਧੀਮਾਨ ਸਾਹਿਬ ਦੇ ਘਰੇ ਤੇ ਰੂਜ਼ਮ ਸਾਹਿਬ ਦੇ ਘਰੇ ED ਪਹੁੰਚੀ ਹੋਈ ਹੈ।
ਹਾਂ ਜੀ, ਮੇਰੇ ਕੋਲ ਇਹ ਖਬਰ ਸੀ, ਪਰ ਮੈਨੂੰ ਬਾਕਰਪੁਰ ਪਿੰਡ ਤੋਂ ਫੋਨ ਆਇਆ ਕਿਸਾਨਾਂ ਦਾ, ਤੇ ਕਹਿੰਦੇ ਬਾਕਰਪੁਰ ਪਿੰਡ ਨੂੰ ਘੇਰਾ ਪਾਇਆ, 30-40 ਗੱਡੀਆਂ ਹੈਗੀਆਂ ਤੇ ਅਮਰੂਦ ਬਾਗ ਸਕੈਮ ਵਾਲੇ ਦੇ ਘਰੇ ED ਹੈ।
ਹੂੰ ਹੂੰ
ਬਸ ਇੱਥੋਂ ਜਾਣਕਾਰੀ ਮਿਲੀ, ਅੱਗੇ ਫਿਰ ਬਾਅਦ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਖਬਰਾਂ ਜੀ।
ਅੱਛਾ। ਸੋ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਵਿਸਤਾਰ ਨਾਲ ਸਮਝਾ ਦਿਓ ਵੀ ਇਹ ਅਮਰੂਦ ਘੁਟਾਲਾ ਹੈ ਕੀ ਹੈ, ਕਿੱਦਾਂ ਇਹਨਾਂ ਅਫਸਰਾਂ ਦੀ ਸ਼ਮੂਲੀਅਤ ਹੈ।
ਦੇਖੋ ਜੀ, ਜਿੱਦਾਂ ਮੋਹਾਲੀ ਸ਼ਹਿਰ ਨੂੰ ਡਿਵੈਲਪ ਕਰਨਾ, ਅੱਗੇ ਕਿਸਾਨਾਂ ਕੋਲੋਂ ਲੈ ਕੇ ਜ਼ਮੀਨ ਨਵੇਂ ਸੈਕਟਰ ਡਿਵੈਲਪ ਕਰਨੇ ਆ, ਐਦਾਂ ਹੀ ਜਿਹੜਾ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਹੈ, ਇਹਦੇ ਨੇੜੇ 1600 ਏਕੜ ਦਾ ਪ੍ਰੋਜੈਕਟ, ਐਟਰੋਪੋਲਿਸ ਪ੍ਰੋਜੈਕਟ Punjab ਸਰਕਾਰ ਨੇ, ਗਮਾਡਾ ਨੇ ਬਣਾਉਣਾ ਸੀ, ਹਾਊਸਿੰਗ ਪ੍ਰੋਜੈਕਟ। ਉਹਦੇ ਲਈ ਜ਼ਮੀਨਾਂ ਲੈਣੀਆਂ ਕਿਸਾਨਾਂ ਕੋਲੋਂ ਤੇ ਉਹਦਾ ਨੋਟਿਸ ਨੰਬਰ 1 ਹੋ ਗਿਆ ਤੇ ਜ਼ਮੀਨਾਂ ਦੇ ਰੇਟ ਜੋ ਵੀ ਮਿਲਣੇ ਆ, LOI ਮਿਲਣੇ, ਉਹ ਅਲੱਗ ਗੱਲ ਹੈ। ਉਦੋਂ ਫਿਰ ਅਫਸਰਾਂ ਨੂੰ ਤੇ ਅਫਸਰਾਂ ਦੇ ਸਾਥੀ ਮਾਫੀਆ ਨੂੰ, ਡੀਲਰਾਂ ਨੂੰ ਪਤਾ ਕਿ 1600 ਏਕੜ 'ਚ ਹੁਣ ਜ਼ਮੀਨਾਂ ਕਿਸਾਨਾਂ ਕੋਲ ਲੈਣੀਆਂ।
ਹੂੰ
ਉਦੋਂ ਉਹਨੇ ਸਕੈਮ ਕਰਕੇ ਪੈਸੇ ਕਮਾਉਣ ਦੀ ਪਲੈਨਿੰਗ ਬਣਾ ਲਈ।
ਹੂੰ
ਕਿਸਾਨਾਂ ਕੋਲ ਜ਼ਮੀਨਾਂ ਖੇਤੀ ਲਈ ਠੇਕੇ ਤੇ ਲੈ ਲਈਆਂ, ਕਿਸੇ ਦੇ ਕੋਲ 50,000, ਕਿਸੇ ਕੋਲ 40,000, ਕਿਸੇ ਤੋਂ ਲੱਖ ਰੁਪਏ 'ਚ ਲੈ ਲਈਆਂ।
ਹੂੰ ਇਹ ਧੀਮਾਨ ਉਹਨਾਂ ਨੇ, ਰੂਜ਼ਮ ਉਹਨਾਂ ਨੇ,
ਐਗਰੀਮੈਂਟ ਕਰ ਨਹੀਂ, ਬਹੁਤ ਸਾਰੇ ਲੋਕਾਂ ਨੇ, ਉਹ ਜੋ ਭੁਪਿੰਦਰ ਸਿੰਘ ਡੀਲਰ ਹੈ ਤੇ ਹੋਰ ਕਈ ਲੋਕ ਹੈ ਤੇ ਹਾਂ, ਇਹ ਸਾਰੇ ਸ਼ਾਮਲ ਹੈ।
ਇਹ ਵੀ ਸ਼ਾਮਲ ਸੀ।
ਤੇ ਕਈ ਉਸ ਪਿੰਡ ਦੇ ਸਰਪੰਚ ਦੀ ਬਹੁਤ ਸਾਰੀ ਜ਼ਮੀਨ ਹੈ, ਕਈ ਉੱਥੇ ਜੱਦੀ ਜ਼ਮੀਨਾਂ ਸੀ ਉਹਨਾਂ ਦੀਆਂ, ਉਹਨਾਂ ਨੇ ਵੀ ਘਪਲੇਬਾਜ਼ਾਂ ਨਾਲ ਮਿਲ ਕੇ ਪੈਸੇ ਪੂਸੇ ਦੇ ਕੇ ਉੱਥੇ ਵੱਧ ਬੂਟੇ ਲਗਾ ਲਏ।
ਸਿੱਧੇ ਸ਼ਬਦਾਂ 'ਚ ਕਹੀਏ, ਬਹਿੰਦੀ ਗੰਗਾ 'ਚ ਜਿਹੜਾ ਹੱਥ ਧੋ ਸਕਿਆ ਧੋ ਲੇ।
ਹਾਂਜੀ ਬਿਲਕੁਲ ਜੀ, ਇੱਕ ਦੋ ਨੂੰ ਛੱਡ ਕੇ ਲਗਭਗ ਸਾਰੇ ਨੇ ਕੀਤੇ।
ਮੇਰੇ ਕੋਲ ਆਏ ਸੀ ਉਹ ਲੋਕ ਜਿਹੜੇ ਸੱਚੀ ਕਿਸਾਨ ਹੈ, ਜਿਨ੍ਹਾਂ ਨੇ ਇਹਨਾਂ ਨੂੰ ਦੇਖਾ ਦੇਖੀ ਅਮਰੂਦ ਲਗਾ ਲਏ ਸੀ, ਉਹਨਾਂ ਨੂੰ ਮੁਆਵਜ਼ਾ ਲੱਖ ਰੁਪਏ ਵੀ ਮਿਲਿਆ ਨਹੀਂ। ਉਹ ਕਹਿੰਦੇ ਸਾਨੂੰ ਲੱਖ ਰੁਪਏ ਦੇਣ ਲਈ ਗਮਾਡਾ ਵਾਲੇ ਤਰਲੇ ਕਰਨੇ ਪੈ ਰਹੇ, ਸਾਨੂੰ ਦੇ ਨਹੀਂ ਰਹੇ, ਤੇ ਸਾਡੇ ਸਾਥੀਆਂ ਨੂੰ ਕਹਿੰਦੇ ਕਰੋੜਾਂ ਰੁਪਏ ਮਿਲ ਗਏ। ਮੈਨੂੰ ਗੱਲ ਹਜਮ ਨਹੀਂ ਹੋਈ। ਅਸੀਂ ਆਪਣੀ ਟੀਮ ਨਾਲ ਥੋੜ੍ਹੀ ਇਨਵੈਸਟੀਗੇਸ਼ਨ ਕਰਨ ਲੱਗ ਪਏ। 2017-18 ਦਾ ਮਾਮਲਾ ਚੱਲ ਰਿਹਾ ਤੇ ਮਾਮਲਾ ਕੀ ਸੀ ਕਿ ਜਦੋਂ ਜ਼ਮੀਨ ਦਾ ਨੋਟਿਸ ਹੋਇਆ ਕਿ ਸਰਕਾਰ ਨੇ ਲੈਣੀ ਹੈ, ਉਦੋਂ ਕਿਸਾਨਾਂ ਕੋਲੋਂ ਠੇਕੇ ਤੇ ਜ਼ਮੀਨ ਲੈ ਕੇ ਉੱਥੇ ਅਮਰੂਦ ਦੇ ਬੂਟੇ ਲਗਾ ਲਏ 2-2 ਇੰਚ ਦੇ। ਬਨੂੜ ਕੋਈ ਸੀਗਾ ਮਾਲੀ, ਉਹਦੇ ਕੋਲ 50 ਰੁਪਏ ਦਾ ਠੇਕਾ ਕਰ ਲਿਆ। ਤੇ ਜਦੋਂ ਅਗਲੇ ਨੋਟਿਸ ਆਏ ਤਾਂ ਸਰਕਾਰ ਨੇ ਜਦੋਂ ਮੁਆਵਜ਼ਾ ਵੰਡਣਾ ਜਾਂ LOI ਜਾਰੀ ਕਰਨੀ, ਤਾਂ ਦੋ ਧਿਰਾਂ ਖੜੀਆਂ ਹੋ ਗਈਆਂ ਸਰਕਾਰ ਕੋਲੇ। ਇੱਕ ਤਾਂ ਕਿਸਾਨ ਜਿਹੜਾ ਜ਼ਮੀਨ ਦਾ ਮਾਲਕ, ਉਹਨੂੰ ਜੋ ਮਿਲਣਾ ਮਿਲੇਗਾ। ਦੂਜਾ ਜਾਲੀ ਕਿਸਾਨ ਤੇ ਡੀਲਰ ਤੇ ਅਫਸਰਾਂ ਦੇ ਬੰਦੇ, ਉਹ ਖੜੇ ਹੋ ਕੇ ਕਹਿੰਦੇ ਸਾਡੀ ਇੱਥੇ ਫਸਲ ਖੜੀ, ਉਹਦਾ ਮੁਆਵਜ਼ਾ ਦੇ ਦਿਓ। ਜੇ ਫਸਲ ਹੋਵੇ ਕਣਕ ਝੋਨਾ, ਉਹਨੂੰ 3-4 ਮਹੀਨੇ ਇੰਤਜ਼ਾਰ ਕਰ ਸਕਦੇ ਆ। ਉਹ ਕਹਿੰਦੇ ਸਾਡੀ ਫਸਲ ਕੀ ਹੈ, ਇੱਥੇ ਅਮਰੂਦਾਂ ਦੇ ਦਰਖਤ ਲੱਗੇ ਹੋਏ ਆ। ਜਿਹੜੇ ਬੂਟੇ ਸੀ 2 ਇੰਚ ਦੇ, ਉਹਨੂੰ 4-5 ਸਾਲ ਦਾ ਦਰਖਤ ਦਿਖਾਤਾ। ਉਹ ਕਿਉਂ ਦਿਖਾਇਆ? ਕਿਉਂਕਿ Punjab ਸਰਕਾਰ ਨੇ ਜਿਹੜਾ ਮੁਆਵਜ਼ਾ ਦੇਣਾ ਬਾਗਬਾਨੀ ਵਿਭਾਗ ਦੀਆਂ ਹਦਾਇਤਾਂ ਮੁਤਾਬਕ, ਇੱਕ ਬੂਟੇ ਦੀ ਜਿੰਨੀ ਉਮਰ ਹੈ, ਜਿੰਨੇ ਸਾਲ ਉਹਨੇ ਫਲ ਦੇਣਾ, ਉਹਦੀ ਕੈਲਕੂਲੇਸ਼ਨ ਕਰਕੇ ਅਮਰੂਦ ਦੇ ਬੂਟੇ ਲਈ 5500 ਰੁਪਈਆ ਇੱਕ ਦਰਖਤ ਦਾ ਮੁਆਵਜ਼ਾ ਬਣਦਾ। ਇਹਨਾਂ ਦੀ ਲੱਗੀ ਲਾਟਰੀ, 50 ਰੁਪਈਏ ਦਾ ਬੂਟਾ ਦਿਖਾ ਕੇ ਤੇ 5500 ਰੁਪਏ ਲੈ ਲਏ। 80% ਜੀ।
ਸਿੱਧਾ ਹੀ 5000 ਵਧਾਤਿਆ ਉਹਦਾ।
ਨਹੀਂ, ਬਹੁਤੇ ਕੇਸ, 80% ਕੇਸਾਂ 'ਚ ਇਹ ਹੋਇਆ, 50 ਰੁਪਏ ਦਾ ਬੂਟਾ ਵੀ ਨਹੀਂ ਲਗਾਇਆ ਖਾਲੀ ਖੇਤਾਂ 'ਚ ਹੀ।
ਅੱਛਾ।
ਇੱਕ ਤਾਂ ਇਹ ਘਪਲਾ ਹੈਗਾ, ਮੈਦਾਨੀ ਹੈ।
ਮੈਦਾਨੀ ਹੈ।
ਦੂਜਾ ਹੁਣ ਜਿਹੜਾ ਕਣਕ ਤੇ ਝੋਨੇ ਦੀ ਮੁੱਠੀ ਭਰ ਕੇ ਬੀਜ ਸਿੱਟਦੇ ਆ, ਪਤਾ ਨਹੀਂ ਕਿੰਨੇ ਪੌਦੇ ਉਗਣੇ ਆ। ਜਿਹੜਾ ਅਮਰੂਦ ਲਗਾਣੇ ਆ, ਬਾਗਬਾਨੀ ਵਿਭਾਗ ਦੀਆਂ ਹਦਾਇਤਾਂ ਮੁਤਾਬਕ ਜਿੰਨੀ ਲੰਬਾਈ ਚੌੜਾਈ 1 ਏਕੜ ਦੀ ਹੈ, ਉਹ 'ਚ 110 ਬੂਟੇ ਲੱਗ ਸਕਦੇ ਆ। ਜੇ ਕੋਈ ਵੱਧ ਤੋਂ ਵੱਧ ਲਗਾਏ ਸੰਘਣਾ ਕਰਕੇ 120 ਬੂਟੇ ਲੱਗ ਸਕਦੇ ਆ। ਉਸ ਤੋਂ ਵੱਧ ਬੂਟੇ ਲਗਾਉਣਾ ਰਿਕਮੈਂਡ ਨਹੀਂ ਕਰਦੀ Punjab ਸਰਕਾਰ। ਇਹਦਾ ਮਤਲਬ 120 ਬੂਟਿਆਂ ਦਾ, 120 ਦਰਖਤਾਂ ਦਾ ਮੁਆਵਜ਼ਾ ਮਿਲਦਾ ਜੇ ਅਸਲ ਵਿੱਚ ਦਰਖਤ ਹੁੰਦੇ। ਤਾਂ ਇਹਨਾਂ ਅਫਸਰਾਂ ਨੇ, ਇਹਨਾਂ ਮਾਫੀਏ ਨੇ, ਇਹਨਾਂ ਘੁਟਾਲੇਬਾਜ਼ਾਂ ਨੇ ਉੱਥੇ 2 ਤੋਂ ਲੈ ਕੇ 3000 ਦਰਖਤ 1 ਏਕੜ 'ਚ ਦਿਖਾਏ।
ਕੀ ਕਹਿ ਸਕਦੇ ਹਾਂ, ਰਜੇਸ਼ ਧੀਮਾਨ ACA GMADA ਰਹੇ ਹੈਗੇ ਨੇ ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਸੀ ਵੀ ਆਹ ਚੀਜ਼ ਹੋਣੀ ਆ ਤੇ ਉਹ ਸ਼ਾਮਿਲ ਹੋ ਗਏ ਇਸ ਮਾਮਲੇ 'ਚ।
ਹਾਂ ਬਿਲਕੁਲ, ਸਾਡੇ ਧਿਆਨ 'ਚ ਨਹੀਂ ਸੀ ਕੌਣ ਆਏਗਾ। ਸਾਡੇ ਕੋਲ ਕਿਸਾਨ ਆਏ ਸੀ, ਅਸੀਂ ਆਪਣੇ ਲੈਵਲ ਤੇ ਇਨਵੈਸਟੀਗੇਸ਼ਨ ਕੀਤੀ। ਪਿਛਲੀ ਸਰਕਾਰ ਦੇ ਸਮੇਂ ਮੈਂ ਖੁਦ ਆਪਣੀ ਈਮੇਲ ID ਤੋਂ ਕੰਪਲੇਂਟ ਕੀਤੀ, ਵਾਰ-ਵਾਰ ਉਹਦਾ ਰਿਮਾਈਂਡਰ ਭੇਜਦਾ ਰਿਹਾ। bhagwant mann ਸਰਕਾਰ ਆ ਗਈ। ਜਦੋਂ bhagwant mann ਸਰਕਾਰ ਦਾ ਪਹਿਲਾ ਵਿਧਾਨ ਸਭਾ ਸੈਸ਼ਨ ਸੀ, ਤੁਹਾਨੂੰ ਯਾਦ ਹੈ ਕਿ PSC scam 'ਚ ਵੀ ਅਸੀਂ ਬਾਹਰ ਪਹੁੰਚੇ ਸੀ। ਉਸ ਤੋਂ ਕੁਝ ਦਿਨ ਬਾਅਦ ਮੇਰੀ ਭਗਵੰਤ ਮਾਨ ਸਾਹਿਬ ਨਾਲ ਕਿਸੇ ਥਾਂ ਮੀਟਿੰਗ ਹੋ ਗਈ। 15 ਸਕਿੰਟ ਮੈਂ ਗੱਲ ਕੀਤੀ, ਸਟੇਜ ਤੋਂ ਆ ਰਹੇ ਸੀ। ਮੈਂ ਉਹਨੂੰ ਕਿਹਾ ਵੀ ਸਰ, ਮੈਂ ਤੁਹਾਡੇ ਕੋਲ 15 ਸਕਿੰਟ ਗੱਲ ਕਰਨੀ, ਜਾਣਦੇ ਸੀ ਮਾੜਾ ਮੋਟਾ ਮੈਨੂੰ। ਮੈਂ ਫਾਈਲ ਦਿੱਤੀ, ਉਹ 'ਚ ਇੱਕ ਅਮਰੂਦ ਬਾਗ ਸਕੈਮ ਦੀ ਫਾਈਲ ਵੀ ਸੀ। ਔਰ ਇਹ ਕਹੇ ਸਰ 3 ਮਿੰਟ ਪੜ੍ਹ ਲਿਓ, Punjab ਦਾ ਖਜ਼ਾਨਾ ਭਰ ਜਾਏਗਾ ਜੇ ਕਾਰਵਾਈ ਕਰ ਦੋ ਤਾਂ। ਮੈਨੂੰ ਪਤਾ ਨਹੀਂ ਕੀ ਹੋਇਆ। ਤੇ ਉਸ ਤੋਂ ਬਾਅਦ ਮੈਂ ਸਮਝਦਾ ਸਾਡੀ ਗੱਲ ਸੁਣੀ ਭਗਵੰਤ ਮਾਨ ਸਾਹਿਬ ਨੇ, FIR ਦਰਜ ਕੀਤੀ ਵਿਜੀਲੈਂਸ ਨੇ। FIR ਦਰਜ ਕਰਕੇ ਲਗਭਗ 1.5 ਦਰਜਨ ਲੋਕ ਅਰੈਸਟ ਕੀਤੇ। ਉਦੋਂ FIR ਦੀ ਕਾਪੀ ਪੜ੍ਹ ਕੇ ਲੱਗਿਆ ਮੀਡੀਆ ਵਾਲੇ ਨੂੰ ਪਤਾ ਕਿ ਕੌਣ ਵਰੁਣ ਰੁਜਮ ਹੈ, ਕੌਣ ਰਜੇਸ਼ ਧੀਮਾਨ ਹੈ, ਉਹਦੀ ਵਾਈਫ ਦਾ ਨਾਮ ਕੀ ਹੈ, ਉਹਦਾ ਐਡਰੈਸ ਕੀ ਹੈ। ਉਸ ਤੋਂ ਬਾਅਦ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ ਕਿ ਇਹਦੇ ਵਿੱਚ ਇਕੱਲਾ ਪ੍ਰਾਪਰਟੀ ਡੀਲਰ ਨਹੀਂ ਹੈ, ਇਕੱਲਾ ਪਿੰਡ ਦੇ ਲੋਕ ਨਹੀਂ ਹੈ, ਤੇ ਇਹ 'ਚ ਅਫਸਰ ਵੀ ਹੈ, IAS ਤੇ PCS ਅਫਸਰ।
ਕੁਝ ਨਾਮ ਦੱਸੋਗੇ PCS ਦੇ?
ਦੇਖੋ, ਇਹਦੇ 'ਚ ਮਿਲੇ ਮਿਲਾਏ ਜਿਹੜਾ ਰਜੇਸ਼ ਧੀਮਾਨ ਦਾ ਨਾਮ ਆਇਆ, ਉਹਦੀ ਵਾਈਫ ਦੇ ਨਾਮ ਮੁਆਵਜ਼ਾ ਮਿਲਿਆ।
ਨਾਮ ਘਰ ਵਾਲੀ ਦਾ ਉਹਨਾਂ ਦੀ?
ਨਾਮ ਮੇਰੇ ਇਸ ਸਮੇਂ ਜ਼ਬਾਨੀ ਯਾਦ ਨਹੀਂ ਹੈ। ਰਜੇਸ਼ ਧੀਮਾਨ ਜਿਹੜੇ ਡੀਸੀ ਫਿਰੋਜ਼ਪੁਰ, ਉਹਨਾਂ ਦੀ ਵਾਈਫ ਦਾ ਨਾਮ ਆਇਆ। ਵਰੁਣ ਰੁਜਮ ਜੀ ਜਿਹੜੇ ਹੈ, ਉਹਨਾਂ ਦੀ ਪਤਨੀ ਦਾ ਨਾਮ ਆਇਆ।
ਤੇ ਨਾਮ ਯਾਦ ਹੈ?
ਨਹੀਂ, ਮੇਰੇ ਯਾਦ ਨਹੀਂ ਇਸ ਸਮੇਂ। ਉਹਨਾਂ ਦੋਨਾਂ ਦਾ ਨਾਮ ਹੈ। ਤੇ ਜਿਹੜੇ ਅਰੈਸਟ ਹੋਏ ਬਾਅਦ ਚ ਪੀਸੀਐਸ ਅਫਸਰ ਮਿਸਟਰ ਜੌਹਲ, ਜਿਹੜੇ ਐਲਏਸੀ ਗਮਾਡਾ ਸੀ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਬਾਗਬਾਨੀ ਵਿਭਾਗ ਦੇ ਦੋ ਤਿੰਨ ਅਫਸਰ ਵੱਡੇ ਗ੍ਰਿਫਤਾਰ ਹੋਏ ਆ। ਸਾਨੂੰ ਪਤਾ ਨਹੀਂ ਸੀ ਗ੍ਰਿਫਤਾਰ ਹੋਣਗੇ, ਸਾਨੂੰ ਇਹ ਵੀ ਨਹੀਂ ਪਤਾ ਜਾਂਦਾ ਹਿੱਸਾ ਕੀ ਹੈ। ਪਰ ਇੱਥੋਂ ਜੋ ਅਸੀਂ ਆਰੋਪ ਲਾਏ ਸੀ, ਜੋ ਇਹ ਸ਼ਿਕਾਇਤ ਕੀਤੀ, ਉਹ ਸੱਚ ਪਾਈ ਗਈ। ਸਾਡੀ ਜਾਣਕਾਰੀ ਮੁਤਾਬਕ ਇਹ ਇਕੱਲਾ ਐਟਰੋਪੋਲਿਸ ਪ੍ਰੋਜੈਕਟ ਨਹੀਂ ਹੈ, ਇਹ ਗਮਾਡਾ ਦੇ ਅਧਿਕਾਰੀ ਨੇ ਮਿਲ ਕੇ ਹੋਰ ਨਿਊ ਚੰਡੀਗੜ੍ਹ ਤੇ ਮੋਹਾਲੀ 'ਚ ਹੋਰ ਥਾਂ ਵੀ ਇਹ ਸਕੈਮ ਕੀਤਾ। ਸਾਡੀ ਜਾਣਕਾਰੀ ਇਹ ਸੀ ਕਿ 1000 ਕਰੋੜ ਦੇ ਨੇੜੇ ਤੇੜੇ ਦਾ ਇਹ ਸਕੈਮ ਹੈਗਾ।
ਮਤਲਬ ਕਈ ਥਾਵਾਂ ਤੇ ਆਪਾਂ ਕਹਿ ਲਈਏ ਵੀ ਪੌਦੇ ਵੀ ਨਹੀਂ ਲੱਗੇ ਅਮਰੂਦਾਂ ਦੇ, ਅਮਰੂਦ ਛੱਕ ਸਾਰੇ ਗਏ, ਇਹ ਕਹਿ ਸਕਦੇ ਹਾਂ?
ਬਿਲਕੁਲ ਜੀ, ਬਿਲਕੁਲ, ਛਕ ਸਾਰੇ ਗਏ।
ਅੱਛਾ, ਤੇ ਹੁਣ ਈਡੀ ਤੱਕ ਕਿੱਦਾਂ ਗੱਲ ਪਹੁੰਚ ਚੁੱਕੀ ਹੈ? ਤਾਂ ਕੇਂਦਰ ਤੱਕ ਗੱਲ ਪਹੁੰਚ ਗਈ ਫਿਰ।
ਤੇ ਜਦੋਂ ਹੁਣ ਸਾਡੀ ਆਦਤ ਹੈ ਕਿ ਅਸੀਂ ਆਪਣੇ ਕੋਲ ਕੁਝ ਵੀ ਨਹੀਂ ਰੱਖਦੇ, ਜਦੋਂ ਸਬੂਤ ਇਕੱਠੇ ਹੋ ਜਾਂਦੇ ਆ, ਆਰਟੀਆਈ ਡਾਕੂਮੈਂਟ ਆ ਗਏ, ਇੱਧਰ ਉੱਧਰੋਂ ਡਾਕੂਮੈਂਟ ਆ ਗਏ, ਤਾਂ ਅਸੀਂ ਖਿਲਾਰਾ ਪਾ ਦਿੰਦੇ ਹਾਂ ਸੋਸ਼ਲ ਮੀਡੀਆ ਤੇ ਵੀ।
ਠੀਕ ਹੈ।
ਤੇ ਸੋਸ਼ਲ ਮੀਡੀਆ ਨਾਲ ਸਾਡੇ ਨਾਲ ਈਡੀ ਵਾਲੇ ਵੀ ਜੁੜੇ ਹੋਏ ਆ, ਇੰਟੈਲੀਜੈਂਸ ਬਿਊਰੋ ਵੀ ਜੁੜੇ ਹੋਏ ਆ, ਹਾਂ, ਅਫਸਰਾਂ ਦਾ ਫੋਨ ਵੀ ਆਉਂਦੇ ਆ, ਉਹਨਾਂ ਕੋਲ ਵੀ ਚਲੇ ਜਾਂਦੀ ਹੈ।
ਵਰਗ ਜੁੜਿਆ
ਪਰ ਹੋਇਆ ਕਿ ਉਹਨਾਂ ਦਿਨਾਂ ਦੇ ਵਿੱਚ ਹੀ ਅਸੀਂ ਪਲਾਟ ਸਕੈਮ, ਜਿਹੜਾ ਇੰਡਸਟਰੀਅਲ ਪਲਾਟ ਸਕੈਮ ਵੀ ਐਕਸਪੋਜ਼ ਕੀਤਾ ਸੀ। ਫਿਲਿਪਸ ਪਲਾਟ ਸਕੈਮ 'ਚ ਐਫਆਈਆਰ ਦਰਜ ਹੋਈ ਸੀ, ਸ਼ਾਮ ਸੁੰਦਰ ਅਰੋੜਾ ਜੇਲ੍ਹ ਵੀ ਗਏ ਸੀਗੇ, ਸਾਬਕਾ ਉਦਯੋਗ ਮੰਤਰੀ। ਤੇ ਉਦੋਂ ਸਾਡੀ ਟੀਮ ਦੇ ਕੁਝ ਬੰਦੇ ਨੇ ਈਡੀ ਦੇ ਅਫਸਰਾਂ ਨਾਲ ਜਲੰਧਰ ਮੀਟਿੰਗ ਕੀਤੀ। ਉਹਨਾਂ ਨੇ ਪੂਰੀ ਡਿਟੇਲ ਜਿਹੜਾ ਪੰਜਾਬ ਦਾ ਉਦਯੋਗਿਕ ਪਲਾਟ ਘੁਟਾਲਾ, ਉਹਦੀ ਰਿਟਨ ਕੰਪਲੇਂਟ ਦਿੱਤੀ ਸੀ। ਉਹਨਾਂ ਲੋਕਾਂ ਨੇ ਉਦੋਂ ਈਡੀ ਨੂੰ ਵੀ ਇੱਥੇ ਇਹਦੇ ਬਾਰੇ ਕੰਪਲੇਂਟ ਦਿੱਤੀ ਸੀ ਤੇ ਉਹ ਜਾਣਕਾਰੀ ਸੀਗੀ। ਪਰ ਮੈਨੂੰ ਹੈਰਾਨੀ ਹੈ ਕਿ ਅਮਰੂਦ ਬਾਗ ਸਕੈਮ 'ਚ ਬਹੁਤ ਵਧੀਆ ਕੰਮ ਕੀਤਾ ਈਡੀ ਨੇ ਵੀ, ਪੰਜਾਬ ਸਰਕਾਰ ਨੇ ਵਧੀਆ ਕੰਮ ਕੀਤਾ, ਕੋਈ ਕਮੀ ਨਹੀਂ ਛੱਡੀ। ਠੀਕ ਹੈ, ਕੁਝ ਬੰਦੇ ਸਾਨੂੰ ਹੈ ਕਿ ਇਹ ਬੰਦੇ ਅਰੈਸਟ ਨਹੀਂ ਹੋਏ ਜਾਂ ਸਾਨੂੰ ਅੱਗੇ ਜਾਣਕਾਰੀ ਹੈ ਨਹੀਂ। ਤੇ 38 ਕਰੋੜ ਰੁਪਇਆ ਭਗਵੰਤ ਮਾਨ ਸਾਹਿਬ ਦਾ ਬਿਆਨ ਸੀ ਕਿ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ, ਅਸੀਂ ਹੱਡੀਆਂ ਵਾਪਸ ਆਉਣ ਲਗਾ ਦਿਆਂਗੇ, ਲਗਾ ਦਿੱਤੀਆਂ। ਉਹ ਇਹੀ ਸਕੈਮ ਸੀ, ਅਮਰੂਦ ਬਾਗ ਸਕੈਮ।
ਅੱਛਾ, ਇਹ ਵੀ ਸੁਣਨ ਨੂੰ ਮਿਲਿਆ ਸੀ ਕਿ ਧੀਮਾਨ ਉਹਨਾਂ ਨੇ, ਰੂਜ਼ਮ ਉਹਨਾਂ ਨੇ, ਹੋਰ ਜਿਹੜੇ ਦੋਸ਼ੀ ਨੇ, ਉਹਨਾਂ ਨੇ ਅਮਾਉਂਟ ਵੀ ਸਰੈਂਡਰ ਕਰਤੀ ਸੀ, ਸਾਨੂੰ ਮਾਫੀ ਦੇ ਦਿਓ।
ਉਹਦੇ ਵਿੱਚ ਕੀ ਹੈ, ਮਾਫੀ ਦੇਣ ਦੀ ਗੱਲ ਨਹੀਂ। ਜਦੋਂ ਠੱਗੀ ਦੀ ਐਫਆਈਆਰ ਦਰਜ ਹੁੰਦੀ, ਉਹਨੇ ਕਤਲ ਨਹੀਂ ਕੀਤਾ ਹੁੰਦਾ, ਤਾਂ ਠੱਗੀ ਦੇ ਕੇਸਾਂ 'ਚ ਜਦੋਂ ਬੰਦਾ ਜੇਲ੍ਹ 'ਚ ਹੈ ਤਾਂ ਉਹਦੀ ਜ਼ਮਾਨਤ ਹੋਣੀ ਹੀ ਹੁੰਦੀ ਹੈ। ਤੇ ਹਾਈ ਕੋਰਟ ਦੇ ਵਿੱਚ ਫਿਰ ਕੀ ਹੋਇਆ ਕਿ ਹਾਈ ਕੋਰਟ ਨੇ ਜਦੋਂ ਜ਼ਮਾਨਤ ਦੇਣੀ ਸੀ ਤਾਂ ਉਦੋਂ ਇਹ ਸ਼ਰਤ ਰੱਖੀ ਕਿ ਜੋ ਘਪਲੇ ਦਾ ਅਮਾਉਂਟ ਆ ਉਹ ਵਾਪਸ ਕਰ ਦਿਓ Punjab ਸਰਕਾਰ ਨੂੰ। ਕੁਝ ਲੋਕਾਂ ਦੀ ਐਂਟੀਸਪੇਟਰੀ ਬੇਲ ਜਿਹੜੀ ਹੈ ਇਸ ਸ਼ਰਤ ਤੇ ਮਨਜ਼ੂਰ ਹੋਈ ਕਿ ਜਿਹੜਾ ਘਪਲੇ ਵਾਲਾ ਪੈਸਾ ਪੰਜਾਬ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਓ। ਉਦੋਂ ਭਗਵੰਤ ਮਾਨ ਸਾਹਿਬ ਦੇ ਬਿਆਨਾਂ ਮੁਤਾਬਕ 38 ਕਰੋੜ ਰੁਪਏ ਉਦੋਂ ਤੱਕ ਆ ਚੁੱਕਿਆ ਸੀ।
ਮਤਲਬ ਇਹਨਾਂ ਨੇ ਸਿਰਫ ਇਹਨਾਂ ਜ਼ਮਾਨਤਾਂ ਹੋ ਗਈਆਂ, ਪੈਸਾ ਇਹਨਾਂ ਨੇ ਵਾਪਸ ਜਮ੍ਹਾਂ ਕਰਾਤਿਆ, ਵੈਸੇ ਇਹਨਾਂ ਨੂੰ ਪੱਕੇ ਤੌਰ ਤੇ ਹਲੇ ਕੇਸ ਚੋਂ ਬਾਹਰ ਨਹੀਂ ਕੀਤਾ ਗਿਆ।
ਨਹੀਂ, ਬਾਹਰ ਨਹੀਂ ਕੀਤਾ ਗਿਆ ਤੇ ਕੁਝ ਬੰਦੇ ਅਰੈਸਟ ਵੀ ਨਹੀਂ ਹੋਏ। ਉਦੋਂ ਵੀ ਸਾਨੂੰ ਸ਼ੰਕਾ ਸੀਗੀ, ਪਰ ਅਸੀਂ ਖੁਸ਼ ਸੀਗੇ ਕਿ ਬਹੁਤ ਸਾਰੇ ਬੰਦੇ ਅਰੈਸਟ ਹੋਏ ਆ, ਪੈਸੇ ਵਾਪਸ ਆਏ ਆ ਤੇ ਹੋਰ ਵੀ ਕਈ ਆਰਡਰ ਹੋਏ ਆ। ਹੋ ਸਕਦਾ 100 ਕਰੋੜ ਵਾਪਸ ਆ ਗਏ ਹੋਵੇ, 150 ਕਰੋੜ ਆ ਗਿਆ ਹੋਵੇ। ਸਾਡਾ ਮੈਟਰ ਨਹੀਂ ਵੈਸੇ ਪੁੱਛਣਾ ਸਾਡਾ ਬਣਦਾ ਨਹੀਂ, ਅਸੀਂ ਤਾਂ ਜੋ ਕਰਨਾ ਸੀ ਕਰਤਾ।
ਤੁਹਾਨੂੰ ਵੀ ਕਈਆਂ ਨੇ ਆ ਕੇ ਫਿਰ ਤੁਹਾਡੇ ਵੀ ਕੀਤੀਆਂ ਹੋਣੀਆਂ ਬੇਨਤੀਆਂ ਵੀ ਆਪਣੀ ਤੁਸੀਂ ਵਿਸਲ ਬਲੋਅਰ ਹੋ, ਸ਼ਿਕਾਇਤ ਕਰਦਾ ਹੋ, ਕਿ ਇਹਨਾਂ ਅਫਸਰਾਂ ਨੇ ਵੀ ਕੀਤੀਆਂ ਹੋਣੀਆਂ, ਇਸ ਅਫਸਰਾਂ ਦੀ ਪਹੁੰਚ ਵੀ ਦਾਊ ਸਾਹਿਬ ਚੁੱਪ ਕਰ ਜਾਓ, ਪਿੱਛੇ ਹਟ ਜਾਓ, ਸੇਵਾ ਦੱਸੋ।
ਹਾਂ, ਚਲੋ ਇਹ ਹੁੰਦਾ ਹੀ ਹੈ। ਜਿਹੜਾ ਭੁਪਿੰਦਰ ਸਿੰਘ ਮੇਨ ਜਿਹੜਾ ਇਸ 'ਚ ਦੋਸ਼ੀ ਹੈ, ਉਹਨੇ ਮੇਰੇ ਨਾਲ ਮੀਟਿੰਗ ਕੀਤੀ ਸੀ। ਜਦੋਂ ਮੀਟਿੰਗ ਕਰਨ ਆਇਆ ਤਾਂ ਐਦਾਂ ਹੀ ਪਾਰਕ 'ਚ ਬੈਠ ਕੇ ਮੀਟਿੰਗ ਕੀਤੀ ਸੀ ਕਿ ਅਸੀਂ ਜਦੋਂ ਕਿਸੇ ਅਣਜਾਣ ਬੰਦੇ ਨੂੰ ਮੀਟਿੰਗ ਕਰਦੇ ਹਾਂ, ਉਹਦੀ ਜੜ੍ਹਾਂ ਤੱਕ ਪਹੁੰਚਦੇ, ਕਿਉਂ ਕਰ ਰਿਹਾ, ਇਹਦਾ ਮਕਸਦ ਕੀ ਹੈ। ਉਦੋਂ ਸਾਨੂੰ ਉਹਦੇ ਪਿੰਡ ਦੇ ਬੰਦਿਆਂ ਨੇ ਦੱਸਿਆ ਵੀ ਇਹਨੇ 300-400 ਕਰੋੜ ਕਮਾਇਆ, ਇਹ ਤੁਹਾਡੇ ਕੋਲ ਪੈਸੇ ਦੀ ਆਫਰ ਲੈ ਕੇ ਆ ਰਿਹਾ ਕਿ ਵੱਧ ਪੈਸੇ ਦੀ ਅਮਾਉਂਟ ਦੇਗੀ। ਤੇ ਅਸੀਂ ਘਰ ਨਹੀਂ ਬੁਲਾਉਂਦੇ, ਨਾ ਕਿਸੇ ਦਫ਼ਤਰਾਂ 'ਚ ਮਿਲਦੇ ਹਾਂ, ਅਸੀਂ ਪਾਰਕ 'ਚ ਬੁਲਾਇਆ। 15-20 ਬੰਦੇ ਸਾਡੇ ਸੈਰ ਕਰਨ ਵਾਲੇ ਸੀ ਉੱਥੇ। ਉਦੋਂ ਮੇਰੇ ਨਾਲ ਉਹਨੇ ਜੋ ਗੱਲ ਕੀਤੀ, ਮੈਂ ਸ਼ੁਰੂ ਇੱਥੋਂ ਕੀਤੀ ਕਿ ਬਾਈ ਜੀ, ਪੈਸੇ ਦੇਣ ਦੀ ਗੱਲ ਮੇਰੇ ਨਾਲ ਨਾ ਕਰੀ, ਜੇ ਪੈਸੇ ਦੀ ਗੱਲ ਕੀਤੀ ਹੁਣੇ ਅਰੈਸਟ ਕਰਾ ਦਾਂਗਾ। ਤੇ ਬਾਕੀ ਉਹਨੇ ਬਾਕੀ ਡਿਟੇਲ 'ਚ ਜਿਹੜੀ ਗੱਲਾਂ ਕੀਤੀਆਂ, ਐਜ ਏ ਫਰੈਂਡ ਕੀਤੀਆਂ, ਤੇ ਉਹਨੇ ਆਪਣੀ ਸਾਰੀ ਗੱਲਬਾਤ ਦੱਸਿਆ ਵੀ ਮੈਂ ਦੋਸ਼ੀ ਨਹੀਂ, ਅਸੀਂ ਕੁਝ ਵੀ ਗਲਤ ਨਹੀਂ ਕੀਤਾ। ਤਾਂ ਮੇਰਾ ਉਹਦੇ ਨਾਲ ਇਹ ਸੀ, ਜੇ ਤੁਸੀਂ ਦੋਸ਼ੀ ਨਹੀਂ, ਤੁਹਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਪਰ ਨਾਲ ਲੱਗਦੀ ਗੱਲ ਕਹਿ ਦੇ, ਜੇ ਮੇਰੇ ਮੁਤਾਬਕ ਤੂੰ 500 ਕਰੋੜ ਕਮਾਇਆ, ਜੇ ਤੂੰ ਦੋਸ਼ੀ ਆ, 500 ਕਰੋੜ ਸਾਰਾ ਖਰਚ ਦੀ, ਫਿਰ ਤੂੰ ਬਚੇਗਾ ਨਹੀਂ।
ਅੱਛਾ, ਅੱਜ ਕੁਝ ਇਹੋ ਜਿਹੀ ਖਬਰ ਆ ਰਹੀ ਹੈ ਕਿ ਧੀਮਾਨ ਉਹਨਾਂ ਨੂੰ ਇਹਨਾਂ ਕੋਈ ਹਿਰਾਸਤ 'ਚ ਲਿਆ ਗਿਆ ਪੁੱਛਗਿੱਛ ਲਈ?
ਦੇਖੋ, ਇਹ ਮੀਡੀਆ ਤੋਂ ਮੈਨੂੰ ਜਾਣਕਾਰੀ ਮਿਲਦੀ ਹੈ ਕਿ 72 ਥਾਵਾਂ ਤੇ ਛਾਪੇਮਾਰੀ ED ਨੇ ਕੀਤੀ ਹੈ ਚੰਡੀਗੜ੍ਹ ਤੇ ਪੰਜਾਬ 'ਚ। ਉਹ 'ਚ ਸੁਣਨ 'ਚ ਆਇਆ ਕਿ ਜਿਹੜੇ ਆਈਏਐਸ ਅਫਸਰਾਂ ਨੂੰ ਪੁੱਛਗਿੱਛ ਲਈ ਆਪਣੇ ਨਾਲ ਲੈ ਕੇ ਗਏ। ਹੁਣ ਇਹ ਮੀਡੀਆ ਵਾਲੇ ਦੇ ਮੈਸੇਜ ਆਏ ਮੈਨੂੰ।
ਕੀ ਲੱਗਦਾ ਹੁਣ ED ਕਿੰਨੀ ਕੁ ਕੜੀ ਹੋ ਕੇ, ਕੈੜੇ ਹੋ ਕੇ ਕਾਰਵਾਈ ਕਰੇਗਾ?
ਦੇਖੋ, ਮੈਨੂੰ ਇਹ ਲੱਗਦਾ ਵੀ ਜੇ ਕੋਈ ਦੋਸ਼ੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਭਾਵੇਂ ਉਹ ਆਈਏਐਸ ਅਫਸਰ ਹੈ, ਭਾਵੇਂ ਕੋਈ ਪੀਸੀਐਸ ਹੈ, ਭਾਵੇਂ ਕੋਈ ਅਣਜਾਣ ਬੰਦਾ ਹੈ, ਭਾਵੇਂ ਕੋਈ ਪ੍ਰਾਪਰਟੀ ਡੀਲਰ ਹੈ, ਹੋਣੀ ਚਾਹੀਦੀ ਹੈ। ਪਰ ਮੈਂ ਤੁਹਾਡੇ ਚੈਨਲ ਰਾਹੀਂ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ, ED ਨੂੰ ਬੇਨਤੀ ਕਰਦਾ ਕਿ ਜਿਹੜੇ ਬਾਕੀ ਘਪਲੇ ਦੇ ਅਸੀਂ ਪੇਪਰ ਤੁਹਾਨੂੰ ਦਿੱਤੇ ਆ, ਉਹਦੇ ਉੱਤੇ ਕਾਰਵਾਈ ਕਰੋ। ਇਹ ਲੱਖਾਂ ਕਰੋੜਾਂ ਦਾ ਮਾਮਲਾ ਹੈਗਾ, ਉਦਯੋਗਿਕ ਪਲਾਟ ਘੁਟਾਲਾ, ਉਹ 'ਤੇ ਵੀ ਕਰੋ।
ਬਿਲਕੁਲ ਠੀਕ ਹੈ। ਸੋ ਸਤਨਾਮ ਦਾਊ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਔਰ ਗੱਲਬਾਤ ਜੋ ਨਿਕਲ ਕੇ ਆਇਆ, ਜਿਹੜਾ ਇਹ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਪਿੰਡ ਬਾਕਰਪੁਰ ਦਾ ਅਮਰੂਦ ਘੁਟਾਲਾ, ਅਮਰੂਦ ਘੁਟਾਲਾ ਅਫਸਰਾਂ ਨੇ ਵੀ ਕਿਵੇਂ ਕੀਤਾ, ਆਈਏਐਸ, ਪੀਸੀਐਸ, ਹੋਰ ਜਿਹੜੇ ਕਿਸਾਨ ਵੀ ਸੀਗੇ, ਕਿੱਦਾਂ ਘੁਟਾਲਾ ਕੀਤਾ ਕਿ ਪਹਿਲੀ ਗੱਲ ਕਈਆਂ ਨੇ ਬੂਟਾ ਲਾਇਆ ਹੀ ਨਹੀਂ ਅਮਰੂਦ ਦਾ ਤੇ ਕਹਿੰਦੇ ਜੀ ਸਾਡੀ ਫਸਲ ਬਰਬਾਦ ਹੋ ਗਈ ਤੇ ਸਾਨੂੰ ਪੈਸਾ ਦੇ ਦਿਓ, ਦੇ ਦਿੱਤਾ ਗਿਆ ਮੁਆਵਜ਼ਾ। ਕਈਆਂ ਨੇ 50 ਰੁਪਏ ਦਾ ਜਿਹੜਾ ਬੂਟਾ ਲਾਇਆ, ਉਹਨੂੰ ਹਰਿਆ ਭਰਿਆ ਦਰਖਤ ਦਿਖਾ ਕੇ 5500 ਰੁਪਏ ਦਾ ਉਹਦਾ ਪ੍ਰਤੀ ਦਰਖਤ ਮੁਆਵਜ਼ਾ, ਭਾਵ 50 ਰੁਪਏ ਵਾਲਾ ਬੂਟਾ 5500 ਦਾ ਉਹਨਾਂ ਨੇ ਵੇਚਿਆ, ਜਿਹੜਾ ਕਿ ਹਲੇ ਉਸ ਤੇ ਇੱਕ ਅੱਧਾ ਅਮਰੂਦ ਵੀ ਲੱਗਿਆ ਸੀ ਤੇ ਉਹ ਫਲਾਂ ਨਾਲ, ਅਮਰੂਦਾਂ ਨਾਲ ਲੱਦਿਆ ਦਿਖਾਤਿਆ ਸੀ। ਸੋ ED ਨੇ 72 ਥਾਵਾਂ ਤੇ ਅੱਜ ਤਾਰਾਂ ਖੜਕਾਤੀਆਂ ਨੇ। ਕੋਈ ਆਈਏਐਸ ਨਹੀਂ ਛੱਡਿਆ, ਕੋਈ ਪੀਸੀਐਸ ਨਹੀਂ ਛੱਡਿਆ, ਜਿਹੜਾ ਜਿਹੜਾ ਇਸ ਘੁਟਾਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਕਰੋੜਾਂ ਦਾ ਚੂਨਾ ਲਾ ਗਿਆ ਸੀ। ਬੇਸ਼ੱਕ ਉਹ ਅਮਾਉਂਟ ਵੀ ਸਰੈਂਡਰ ਕਰ ਚੁੱਕੇ ਨੇ, ਪਰ ਅਮਾਉਂਟ ਸਰੈਂਡਰ ਕਰਨ ਦਾ ਲਾਭ ਇਹ ਮਿਲਿਆ ਕਿ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਜਾਣਾ ਪਿਆ ਸੀ। ਹੁਣ ਅੱਗੇ ਹੋਰ ਕਿੰਨੇ ਕੈੜੇ ਹੋ ਕੇ ਮਾਨ ਸਰਕਾਰ ਤੇ ED ਇਸ ਮਾਮਲੇ 'ਚ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਂਦੇ ਨੇ, ਦੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।